ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਧਰਮਕੋਟ ਅਤੇ ਫਤਿਹਗੜ੍ਹ ਪੰਜਤੂਰ ਮਾਰਕੀਟ ਕਮੇਟੀ ਦੇ ਨਵੇਂ ਬਣੇ ਚੇਅਰਮੈਨ ਦੀ ਤਾਜਪੋਸ਼ੀ ਸਮਾਗਮ ਦੇ ਵਿੱਚ ਕੀਤੀ ਹੈ ਸ਼ਿਰਕਤ। ਅੰਮ੍ਰਿਤਪਾਲ ਤੇ ਐਨਐਸਏ ਖਤਮ ਹੋਣ ਨੂੰ ਲੈ ਕੇ ਅ, ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ ਕਿ ਮੇਰੇ ਨਾਲ ਕੋਈ ਉਹ ਸੰਬੰਧਿਤ ਨਹੀਂ ਹਨ। ਪੰਜਾਬ ਦੇ ਵਿੱਚ ਹੋ ਰਹੇ ਗ੍ਰਨੇਡ ਹਮਲੇ ਦੀ ਜ਼ਿੰਮੇਵਾਰੀ ਲੈਣ ਵਾਲੇ ਗੈਂਗਸਟਰ ਹੈਪੀ ਪਾਸ਼ੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਖੁੱਡੀਆਂ ਨੇ ਕਿਹਾ ਹੈ ਕਿ ਅਸੀਂ ਸਾਰੇ ਹੀ ਪੰਜਾਬ ਦੀ ਸੁੱਖ ਮੰਗਦੇ ਹਾਂ ਅਤੇ ਜਿਹੜਾ ਵਿਘਨ ਪਾਉਂਦਾ ਹੈ, ਉਸਨੇ ਕਿਸੇ ਨਾ ਕਿਸੇ ਦਿਨ ਫੜਿਆ ਹੀ ਜਾਣਾ ਹੈ। ਮੰਡੀਆਂ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਕੈਬਨਿਟ ਮੰਤਰੀ ਨੇ ਕਿਹਾ ਹੈ ਕਿ ਪੰਜਾਬ ਦੀਆਂ ਮੰਡੀਆਂ ਬਿਲਕੁਲ ਸਹੀ ਚੱਲ ਰਹੀਆਂ ਹਨ ਅਤੇ ਵਾਹਿਗੁਰੂ ਜੀ ਦੀ ਕਿਰਪਾ ਹੈ, ਝਾੜ ਵੀ ਬਹੁਤ ਵਧੀਆ ਹੋਈ ਹੈ।
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਦੀ ਮਾਰਕੀਟ ਕਮੇਟੀ ਜਿਹੜੀ ਧਰਮਕੋਟ ਆ, ਉਹਦੇ ਚੇਅਰਮੈਨ ਸਰਦਾਰ ਗੁਰਤਾਜ ਸਿੰਘ ਜੀ ਸੰਧੂ, ਜਿਹੜੇ ਪਾਰਟੀ ਵੱਲੋਂ ਕੁਝ ਦਿਨ ਪਹਿਲਾਂ ਨਿਯੁਕਤ ਕਰ ਦਿੱਤੇ ਗਏ ਸਨ, ਉਹਨਾਂ ਦੀ ਤਾਜਪੋਸ਼ੀ, ਉਹਨਾਂ ਨੂੰ ਅੱਜ ਸੇਵਾ ਸੰਭਾਲ ਲਈ ਅਸੀਂ ਸਾਰੇ ਮਾਰਕੀਟ ਕਮੇਟੀ ਵਿੱਚ ਆਏ ਹਾਂ। ਪਹਿਲਾਂ ਸਾਰਾ ਅ, ਜਿਹੜੇ ਆਪਾਂ ਕੋਈ ਵੀ ਕਾਰਜ ਕਰੀਏ ਤੋ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹਾਂ। ਪਹਿਲਾਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ ਪੰਡਾਲ 'ਚ ਤੇ ਹੁਣ ਅਸੀਂ ਦਫ਼ਤਰ ਵਿੱਚ ਆਏ ਹਾਂ। ਮੇਰੇ ਨਾਲ ਇੱਥੋਂ ਦੇ ਮਾਨਯੋਗ ਐਮਐਲਏ ਸਰਦਾਰ ਦਵਿੰਦਰ ਸਿੰਘ ਜੀ ਲਾਡੀ ਟੋਸ, ਸਾਡੇ ਨਾਲਲੇ ਹਲਕੇ ਦੇ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰੀ, ਉਹ ਵੀ ਹਾਜ਼ਰ ਨੇ। ਇੱਥੋਂ ਦੇ ਪ੍ਰਧਾਨ ਜੀ ਸਰਦਾਰ ਹਰਮਨਜੀਤ ਸਿੰਘ ਜੀ ਅ, ਸਿੱਧੂ ਸਾਹਿਬ ਸਾਡੇ ਗਮਾਡਾ ਦੇ ਜਿਹੜੇ ਡਾਇਰੈਕਟਰ ਨੇ, ਹੋਰ ਸਾਰੇ ਪਾਰਟੀ ਦੇ ਸੀਨੀਅਰ ਸਾਥੀ, ਆੜ੍ਹਤੀਆ ਯੂਨੀਅਨ ਦੇ ਪ੍ਰਧਾਨ ਤੇ ਉਹਨਾਂ ਦੇ ਸਾਥੀ, ਮਜ਼ਦੂਰਾਂ ਦੇ ਪ੍ਰਧਾਨ ਸਾਥੀ, ਸਾਰੇ ਰਲ ਮਿਲ ਕੇ ਇਸ ਸਾਡੇ ਛੋਟੇ ਭਰਾ ਨੂੰ ਸੇਵਾ ਲਈ ਅ, ਬਿਠਾ ਚੱਲੇ ਆ। ਔਰ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਸਾਰਿਆਂ ਨਾਲ ਤਾਲਮੇਲ ਰੱਖ ਕੇ, ਅ, ਜਿੱਥੇ ਕਿਸਾਨ ਮਜ਼ਦੂਰਾਂ ਦਾ, ਅ, ਸ਼ਾਹੂਕਾਰਾਂ ਦਾ, ਸਾਰਿਆਂ ਦਾ ਕੋਈ ਵੀ ਸਮੱਸਿਆ ਹੋਵੇ, ਉਹਨੂੰ ਸੁਲਝਾਉਣ ਦੇ ਲਈ ਇਹ ਵਿੱਚ ਇੱਕ ਅ, ਕੜੀ ਹੁੰਦੀ ਹੈ ਜ਼ਿੰਮੇਵਾਰ ਲੋਕ।
ਸਰ, ਜੇ ਗੱਲ ਕਰ ਲਈਏ ਤਾਂ ਆਮਦ ਹੋਈ ਹੈ ਕਣਕ ਦੀ, ਕਿਸ ਤਰ੍ਹਾਂ ਦੀ ਪ੍ਰਬੰਧ ਤੇ ਕਿਸ ਤਰ੍ਹਾਂ ਦੀ ਜਿਹੜੀ ਮੰਡੀਆਂ ਚੱਲ ਰਹੀਆਂ?
ਉਹ ਬਹੁਤ ਕਿਰਪਾ ਸੱਚੇ ਪਾਤਸ਼ਾਹ ਦੀ, ਜਿਹੜਾ ਜਿਹੜਾ ਝਾੜ ਹੈ ਬਹੁਤ ਚੰਗਾ ਦੱਸ ਰਹੇ ਆ ਸਾਡੇ ਜ਼ਿਮੀਂਦਾਰ ਭਰਾ, ਤੇ ਉਹਨਾਂ ਦਾ ਪ੍ਰਬੰਧ ਕਰਨਾ ਸਾਡਾ ਮਾਰਕੀਟਿੰਗ ਬੋਰਡ ਵੱਲੋਂ, ਮੰਡੀਆਂ ਵੱਲੋਂ ਹੁੰਦਾ, ਜਿਵੇਂ ਅੱਜ ਚੇਅਰਮੈਨ ਸਾਹਿਬ ਵੀ ਬਣਾਏ ਗਏ। ਤਕਰੀਬਨ ਤਸੱਲੀ ਬਖਸ਼, ਕਿੱਥੇ ਵੀ ਜੇ ਕੋਈ ਲੋੜ ਹੋਰ ਵੀ ਹੋਈ, ਉਹਨੂੰ ਵੀ ਪੂਰਾ ਪਾਣੀ, ਬਿਜਲੀ ਜਾਂ ਕੋਈ ਹੋਰ ਲੋੜਾਂ ਮਜ਼ਦੂਰਾਂ ਲਈ, ਕਿਸਾਨਾਂ ਲਈ, ਆੜ੍ਹਤੀਆਂ ਲਈ, ਉਹਦੇ ਵਿੱਚ ਅਸੀਂ ਹਾਜ਼ਰ ਹਾਂ।
ਪੀ ਆਰ ਇੱਕ ਸੌ ਛੱਬੀ ਦੀ ਗੱਲ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਅ, ਜਿਹੜੀ ਆ ਝੋਨੇ ਦੀ ਫਸਲ ਆ, ਤਾਂ ਪੀ ਆਰ ਇੱਕ ਸੌ ਛੱਬੀ ਨੂੰ ਜ਼ਿਆਦਾ ਤਰਜੀਹ ਜਿਹੜੀ ਪੰਜਾਬ ਸਰਕਾਰ ਦਿੰਦੀ ਹੈ।
ਜੀ।
ਤੇ ਉਸ ਨੂੰ ਲੈ ਕੇ ਕਿਸਾਨਾਂ ਨੂੰ ਕੀ ਅਪੀਲ ਕਰੋਗੇ?
ਅ, ਮੈਂ ਤਾਂ ਇਹੀ ਕਹਿੰਦਾ ਵੀ ਜਿਹੜੀਆਂ ਸਾਡੀਆਂ ਫਸਲਾਂ ਅ, ਯੂਨੀਵਰਸਿਟੀ ਵੱਲੋਂ ਪ੍ਰਵਾਨਿਤ ਹੁੰਦੀਆਂ ਔਰ ਨਾਲ ਹੀ ਐਫ ਸੀ ਆਈ ਨਾਲ ਵੀ ਉਹ ਕੀਤੀ ਜਾਂਦੀ ਹੈ, ਉਹ ਕਦੇ ਵਿਕਣ ਵਿੱਚ ਸਾਨੂੰ ਔਖ ਨਹੀਂ ਆਉਣੀ ਤੇ ਸਾਨੂੰ ਉਹੀ ਫਸਲਾਂ ਬੀਜਣੀਆਂ ਚਾਹੀਦੀਆਂ, ਉਹੀ ਕਿਸਮਾਂ ਬੀਜਣਾ ਚਾਹੀ ਬੀਜਣੀਆਂ ਚਾਹੀਦੀਆਂ ਜਿਨ੍ਹਾਂ ਦਾ ਬਾਹਰ ਵਿੱਚ ਮਾਰਕੀਟਿੰਗ ਸੌਖੀ ਹੋ ਜਾਏ।
ਸਰ, ਤਰੀਕ ਕਿੰਨੀ ਨਿਸ਼ਚਿਤ ਕੀਤੀ ਗਈ ਇਸ ਵਾਰ?
ਅ, ਪਹਿਲੀ ਜੂਨ ਤੋਂ ਉਸ ਜ਼ਿਲ੍ਹੇ, ਉਸ ਤੋਂ ਬਾਅਦ ਚਾਰ ਜੂਨ ਤੇ ਫਿਰ ਨੌਂ ਜੂਨ, ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ।
ਸਰ।
ਉਸ।